ਹੈਂ?
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਪਨੂਰ ਹੁਣ ਪੈਸੇ ਮੰਗ ਰਹੀ ਆ ਤੇ ਲੋਹੜੀ ਮੰਗ ਰਹੀ ਆ।
ਉਹ ਕਹਿੰਦੀ ਹੈਪੀ ਲੋਹੜੀ ਦੋ ਮੈਨੂੰ।
ਲੈ ਲਈ, ਲੈ ਲਈ, ਲੈ ਲਈ ਪੁੱਤ, ਲੈ ਲਈ, ਲੈ ਲਈ।
ਲੋਹੜੀ ਲੈਣੀ ਹੈ?
ਐਵੇਂ 10-20 ਪਿੱਛੇ ਰੋਈਦਾ ਨਹੀਂ ਹੁੰਦਾ ਗਾ ਪੁੱਤ।
ਕਿੰਨੇ ਪੈਸੇ ਲੈਣੇ ਆ? ਕਿੰਨੇ ਪੈਸੇ? 1 ਪੈਸਾ, 2 ਪੈਸੇ, 3 ਪੈਸੇ, ਕਿੰਨੇ ਪੈਸੇ ਲੈਣੇ ਆ? ਰੋ ਕੇ ਰੋਏਂਗੀ ਤੇ
ਕਹਿ 20 ਰੁਪਏ, ਕਹਿ 20 ਰੁਪਏ।
ਰੋਏਂਗੀ ਤੇ ਫਿਰ ਨਹੀਂ ਮਿਲਣਗੇ। ਮੰਮਾ ਨੇ ਦੇਣੇ ਨਹੀਂ ਜੇ
ਕਹਿ 20 ਰੁਪਏ ਲਊਂਗਾ।
ਜੇ ਰੋਏਂਗੀ ਤੇ ਮੈਂ ਦੇਣੇ ਹੀ ਨਹੀਂ। ਖੁਸ਼ ਹੋ ਕੇ ਦੇਖ। ਸਵੇਰੇ ਸਵੇਰੇ ਲੋਹੜੀ ਮੰਗਣ ਆਈ।
ਹੁਣ ਲੋਹੜੀ ਮੰਗਣ ਆਈ ਨੂੰ ਕਹੀ ਤਾਂ ਜਾਂਦੀ ਸੀ, ਕਹਿੰਦੀ ਹੈ ਨਹੀਂ।
ਆਹੋ।
ਹੈ ਨਹੀਂ।
ਘਰ ਹੈ ਨਹੀਂ।
ਰੋਟੀ ਹੈ ਨਹੀਂ। ਕੀ ਗੱਲ ਆ? ਹੈਂ?
ਹੁਣੇ ਤੇ ਝੋਲੀ ਚ ਉੱਠੀ ਐ।
ਝੋਲੀ 'ਚ ਬਹਿਣਾ? ਫਿਰ ਕੀ ਕਰੇਗਾ ਝੋਲੀ 'ਚ ਬਹਿ ਕੇ? ਦੁੱਧ ਪੀਏਗਾ?
ਮੇਰੇ ਤੋਂ ਰਜਾਈ ਉਤਰ ਜਾਏਗੀ, ਆਪਣਾ ਬੱਬਲ ਜਿਹਾ ਲੈ ਲਏਗੀ।
ਕਾਲਾ ਫਿਰ ਰਬਾਰ।
ਸਾਰਿਆਂ ਨੂੰ ਬੋਲ ਪਹਿਲੇ ਹੈਪੀ ਲੋਹੜੀ।
ਚੱਲ ਹੈਪੀ ਲੋਹੜੀ ਬੋਲ ਦੇ ਸਾਰਿਆਂ ਨੂੰ। ਨਹੀਂ। ਕਹਿ ਹੈਪੀ ਲੋਹੜੀ।
ਗੁੱਸਾ ਹੈਗੀ ਅਜੇ।
ਗੁੱਸੇ 'ਚ ਆ ਬਾਈ। ਰੋਕ ਕੇ ਠੰਡੀ ਠੁੰਡੀ ਕਰ ਦੇ ਇਹਨੂੰ।
ਆ ਜਾ ਜੱਪੂ ਅੰਦਰ। ਆਨੀ ਆ, ਕੀ ਲੈ ਕੇ ਆਨੀ ਆ?
ਅੱਜ ਜਗ੍ਹਾ 'ਚ।
ਸਾਰਿਆਂ ਨੂੰ ਹੈਪੀ ਲੋਹੜੀ ਅੱਜ। ਉਮੀਦ ਕਰਦੇ ਹਾਂ ਕਿ ਸਾਰਿਆਂ ਦੀ ਲੋਹੜੀ ਵਧੀਆ ਨਿਕਲੇ, ਹਨਾ। ਤੇ ਕੱਲ ਮਾਘੀ ਦੀ ਵੀ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ। ਤੇ ਅੱਜ ਅਸੀਂ ਨਾ ਗਏ ਨਹੀਂ ਬਾਹਰ, ਠੰਡ ਬਾਹਲੀ ਹੈ। ਵੈਸੇ ਤੇ ਜਗ੍ਹਾ ਦੇ ਵਿੱਚ ਲੋਹੜੀ ਦਾ ਪ੍ਰੋਗਰਾਮ ਹੈਗਾ ਏ, ਸਾਰੇ ਗਏ ਨੇ, ਪਰ ਅਸੀਂ ਨਹੀਂ ਗਏ ਕਿਉਂਕਿ ਸਾਨੂੰ ਬਾਈਕ ਤੇ ਜਾਣਾ ਹੋਵੇ ਤੇ ਬਾਈਕ ਤੇ ਠੰਡ ਬੜੀ ਲੱਗਣੀ ਹੈ।
ਇੱਧਰ ਕੀ ਬਣਾਉਣਾ?
ਇਸ ਲਈ ਅਸੀਂ ਕੈਂਸਲ ਕਰਤਾ ਜਾਣਾ। ਤੇ ਜਪਨੂਰ ਦੀ ਅੱਜ ਫੇਰ ਇੱਕ, ਲੈ, ਇੱਧਰ ਆ ਨਾ, ਲੈ ਕੇ ਆ। ਆਨੀ ਆ, ਕੀ ਆਨੀ ਆ? ਕੀ ਕਰਨ ਚੱਲੇ ਹੋ?
ਇੱਥੇ ਆਉਣੀ ਆ ਮੈਂ।
ਇੱਥੇ ਆਨੀ ਆ? ਇੱਥੇ ਤੇ ਐਵੇਂ ਆਂਦੀ ਜਿਵੇਂ ਇਹਨੂੰ ਪਤਾ ਹੁੰਦਾ ਹੈ।
ਬੇਬੇ ਬਣਦੀ ਆ।
ਆਹੋ। ਬੇਬੇ, ਇਹ ਕੁਛ ਪੰਗੇ ਲੈ ਰਹੀ ਹੈ। ਜੱਪੂ, ਉੱਥੇ ਛਿਪਕਲੀ ਹੈਗੀ ਹੈ, ਛਿਪਕਲੀ ਖਾਊਗੀ ਤੈਨੂੰ। ਮੈਂ ਤੇ ਨਹੀਂ ਆਣਾ ਬਈ, ਬਿੱਲਾ ਖਾਊਗਾ ਤੈਨੂੰ। ਆ ਜਾ ਅੰਦਰ। ਹਾਏ ਹਾਏ, ਆ ਗਿਆ, ਆ ਗਿਆ, ਆ ਗਿਆ। ਆਈ ਨਹੀਂ ਅਜੇ। ਕੱਢਿਓ, ਕੱਢਿਓ ਆਵਾਜ਼। ਆਵਾਜ਼। ਇਹ ਵੈਸੇ ਡਰਨ ਵਾਲਿਆਂ ਚੋਂ ਨਹੀਂ ਹੈਗੀ। ਤੋਂ ਨਾ ਬਾਰ-ਬਾਰ ਹਿੱਲਿਆ ਨਹੀਂ ਜਾਂਦਾ ਵੀ ਮੈਂ ਮਸਾਂ ਬੈਠੀ ਆ ਠੰਡ ਦੇ ਵਿੱਚ, ਬਾਰ-ਬਾਰ ਉੱਠਿਆ ਵੀ ਨਹੀਂ ਜਾਂਦਾ। ਜਪਨੂਰ, ਕੀ ਕਰੀ ਜਾਨੀ ਹੈ? ਲੈ ਬਿੱਲਾ ਜਿਹਾ ਉੱਥੇ, ਚਾਹੇ ਛਿਪਕਲੀ ਚੜ੍ਹ ਜੇ ਕੋਈ।
ਚੱਲ ਅੰਦਰ ਚਲੋ, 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 ਚਲੋ। ਰੋਟੀ ਬਾਅਦ ਚ ਬਣਾਵਾਂਗੇ ਠਹਿਰ ਕੇ। ਹਨੇਰਾ ਹੋ ਚੁੱਕਾ ਹੈ। ਅਸੀਂ ਦਿਨੇ ਅੱਜ ਵੀਡੀਓ ਨਹੀਂ ਬਣਾਈ ਕੋਈ ਵੀ, ਕਮਰੇ ਕਮਰੇ ਦੀ ਬਣੀ। ਚਲੋ ਬਾਹਰ। ਆਨੀ ਨਹੀਂ, ਚੱਲੋ ਅੱਗੇ, ਮੈਂ ਬੂਹਾ ਭੇੜਨਾ ਕਮਰੇ ਦਾ। ਠੰਡ ਪਤਾ ਕਿੰਨੀ ਹੈਗੀ ਹੈ ਬਾਹਰ, ਬਾਰ-ਬਾਰ ਬੂਹਾ ਨਾ ਖੋਲ। ਮੇਰਾ ਤਾਂ ਕਈ ਵਾਰ ਜੀ ਕਰਦਾ ਕੁੰਡੀ ਲਾ ਕੇ ਬਹਿ ਜਾ ਤਾਂ ਤਸੱਲੀ ਨਾਲ, ਪਤਾ ਬਾਹਰ ਦਾ ਧਿਆਨ ਨਹੀਂ ਰਹਿੰਦਾ ਫਿਰ। ਆ ਕੀ ਕਰਨ ਲੱਗੇ ਪਿਆਜ਼ ਦਾ? ਕੱਲ ਵੀ ਪਿਆਜ਼ ਲੈ ਕੇ ਬੈਠਾ ਸੀ।
ਕੀ ਬਣਾਉਣਾ? ਕੀ ਬਣਾਉਣਾ?
ਕੀ ਕੀ ਬਣਾਉਣਾ? ਸਾਗ? ਅਸੀਂ ਤੇ ਬਣਾਇਆ ਨਹੀਂ ਅੱਜ ਲੋਹੜੀ ਤੇ। ਲੋਹੜੀ ਤੇ ਸਾਗ ਤੇ ਬਣਾਇਆ ਨਹੀਂ ਅਸੀਂ। ਜਦੋਂ ਨਾ ਵੈਸੇ ਸਾਗ ਨਹੀਂ ਹੁੰਦਾ ਨਾ, ਉਦੋਂ ਸਾਗ ਦੀ ਜੀ ਕਰਦਾ ਸਾਗ ਖਾਣਾ। ਮੈਂ ਨਾ ਆਪਣੀ ਮਨਪਸੰਦ ਦਾ ਤੜਕਾ ਲਾਉਣਾ ਚਾਹੁੰਦੀ ਹਾਂ ਸਾਗ ਨੂੰ, ਉਵੇਂ ਲੱਗਦਾ ਨਹੀਂ। ਸੋ ਸਾਗ ਥੋੜਾ ਹੋਵੇ, ਮਤਲਬ ਥੋੜੇ ਜਿਹੇ ਸਾਗ ਨੂੰ ਤੜਕਾ ਲਾਣਾ। ਐਡੇ ਸਾਗ ਦਾ ਨਾ, ਵੱਡੇ ਸਾਗ ਦਾ, ਜ਼ਿਆਦਾ ਸਾਗ ਦਾ ਹਿਸਾਬ ਨਹੀਂ ਬਣਦਾ। ਅੱਜ ਸਾਰਿਆਂ ਨੇ ਬਣਾਇਆ ਹੋਣਾ ਤੇ ਕੱਲ ਖਾਣਾ। ਕੱਲ ਖਿਚੜੀ ਬਣਾਉਣੀ ਨਾ, ਖਿਚੜੀ ਖਾਂਦੇ ਨਾ ਛੋਲਿਆਂ ਦੀ ਦਾਲ ਦੀ, ਮਾਂਹ ਦੀ ਦਾਲ ਦੀ, ਹੈ ਨਾ? ਸਾਡੇ ਉੱਥੇ ਗੁਰਦੁਆਰੇ ਬੰਦੇ ਸੀ ਖਿਚੜੀ ਦੇ।
ਮੂੰਗੀ ਦੀ ਬਣਾਉਂਦੇ ਆ।
ਮਾਂਹ ਦੀ, ਛੋਲਿਆਂ ਦੀ, ਕਾਲੇ ਮਾਂਹ ਜਿਹੜੇ ਅੱਧੇ ਹੁੰਦੇ ਨੇ। ਸਾਡੇ ਉੱਥੇ ਤੇ ਗੁਰਦੁਆਰੇ ਮਿਲਦੀ ਹੈ ਦਹੀਂ ਤੇ ਖਿਚੜੀ।
ਟੈਨਸ਼ਨ ਲੈਣ ਵਾਲੀ ਕੋਈ ਗੱਲ ਨਹੀਂ, ਟੈਨਸ਼ਨ ਵਾਲੀ ਕੋਈ ਗੱਲ ਨਹੀਂ ਜੀ। ਤੇ ਹੁਣ ਮੈਂ ਯਾਨੀ ਕਿ ਕਾਫੀ ਹੱਦ ਤੱਕ ਠੀਕ ਆ, 4-5 ਦਿਨ ਹੋ ਗਏ ਮੈਨੂੰ ਦਵਾਈ ਲੈਂਦੇ ਨੂੰ। ਤੇ ਸਮਝ ਲਓ ਵੀ ਗੁਰਪ੍ਰੀਤ ਵੀਰ ਇੱਕ ਕੋਈ ਕੁਛ ਕਹੀ ਜਾਵੇ, ਸਾਡੇ ਲਈ ਤਾਂ ਮੈਂ ਤਾਂ ਇਹੀ ਕਹੂੰਗਾ ਰੱਬ ਦਾ ਦੂਜਾ ਰੂਪ ਹੈ। ਕਿਉਂਕਿ ਜਿਹੜਾ ਆਪਣਾ ਆਪਣਾ ਸੁਭਾਅ ਹੈਗਾ ਮੇਰਾ, ਮੈਂ ਖਾਸ ਕਰਕੇ ਕਹਿੰਦਾ ਗਾ, ਆਪਣਾ ਹੁੰਦਾ ਹੀ ਆ ਅਕਸਰ ਹੀ ਨਿਮਰਤਾ ਆਪਣੇ 'ਚ ਨਹੀਂ ਹੁੰਦੀ, ਆਪਾਂ ਸਹਿਣਸ਼ੀਲਤਾ ਬਹੁਤ ਘੱਟ ਹੁੰਦੀ ਆ ਆਪਣੇ 'ਚ, ਹੈ ਨਾ। ਤੇ ਸਹਿਣਸ਼ੀਲਤਾ ਹੁਣ ਮਾੜਾ ਜਿਹਾ ਵੀ ਘਰੇ ਕੋਈ ਗੱਲਬਾਤ ਹੋ ਜੇ, ਆਪਾਂ ਭੜਕ ਜਾਂਦੇ ਹਾਂ ਨਾ। ਤੇ ਉਹਨੂੰ ਰੱਬ ਨਾ ਕਹੀਏ ਤਾਂ ਹੋਰ ਕੀ ਕਹੀਏ। ਉਹ ਇਨਸਾਨ ਐਸਾ, ਉਹਨੂੰ ਗਾਲਾਂ ਵੀ ਕੱਢ ਜਾਂਦੇ ਆ ਲੋਕ, ਹੈ ਨਾ, ਵੀ ਗਾਲਾਂ ਵੀ ਕੱਢ ਜਾਂਦੇ ਆ, ਠੀਕ ਆ, ਤੇ ਭੈਣਾਂ ਦੀਆਂ ਵੀ ਗਾਲਾਂ ਕੱਢ ਜਾਂਦੇ ਆ, ਪਰ ਉਹਦੇ ਮੂੰਹੋਂ ਇੱਕ ਹੀ ਗੱਲ ਨਿਕਲਦੀ ਆ, ਉਹ ਵੀ ਗੁਰਬਾਣੀ ਦੀ, ਹੈ ਨਾ। ਸਿਰ 'ਤੇ ਹੱਥ ਰੱਖ ਕੇ ਗੁਰਬਾਣੀ ਦਾ ਜਾਪ ਕਰ ਦਿੰਦੇ ਆ ਤੇ ਚਲੋ ਸ਼ਾਂਤ ਹੋ ਜਾਂਦਾ ਮੈਂਟਲ ਤੋਂ ਮੈਂਟਲ ਵੀ ਬੰਦਾ, ਹੈ ਨਾ। ਤੇ ਬਾਕੀ ਆ ਜੱਪੂ ਕਰ ਰਿਹਾ ਡਰਾਮੇ, ਸੌਣ ਦੇ ਨਾਟਕ ਆ ਦੇਖੋ।
ਸੋ ਗਿਆ। ਸੋ ਗਿਆ।
ਇਹ ਇਹ ਟਿੱਡੀ ਜੀ ਇਹ ਨਹੀਂ ਮਾਣ।
ਕੱਲ ਧੁੱਪ ਨਿਕਲੇ ਤੇ ਤਾਂ ਜ਼ਿਆਦਾ ਕੰਬਲ ਸਿੱਲਾ ਹੈਗਾ, ਹਜੇ ਕੱਪੜੇ ਸੁੱਕੇ ਨਹੀਂ ਹੈਗੇ। ਠੰਡ ਤੇ ਕੱਪੜੇ ਸੁਕਾਉਣ ਦੀ ਬੜੀ ਮੁਸ਼ਕਿਲ ਹੋ ਰਹੀ, ਸਾਰਿਆਂ ਨੂੰ ਹੀ ਹੋ ਰਹੀ ਹੋਣੀ ਹੈ ਠੰਡ ਦੇ ਵਿੱਚ। ਆ ਟੋਪੀ ਫੜਾਇਓ ਮੈਨੂੰ। ਜਪਨੂਰ, ਆਹ ਵਾਲੀ ਕੈਪ ਪਾਣੀ ਸੀ ਤੂੰ ਸੂਟ ਨਾਲ। ਅਸੀਂ ਤੇ ਲੈ ਕੇ ਵੀ ਅੱਜ ਤੇ ਪਾਪਾ ਵੀ ਲੈ ਕੇ ਵੀ ਨਹੀਂ ਗਏ ਲੋਹੜੀ ਤੇ ਨਾ, ਅਸੀਂ ਤੇ ਐਵੇਂ ਹੀ ਤਿਆਰ ਹੋ ਗਏ।
ਠੰਡ ਬਾਹਲੀ ਆ, ਵੇਖ ਬਾਹਰ ਨਿਕਲ ਕੇ ਵੇਖ।
ਠੰਡ ਮੈਂ ਤਾਂ ਹੀ ਕੈਂਸਲ ਕਰਤਾ, ਖੁਦ ਨੂੰ ਹੀ ਆਲਸ ਆਈ ਜਾਂਦਾ ਅੱਧਾ ਤੇ ਠੰਡ ਕਰਕੇ ਮੈਂ ਤੇ ਆਪ ਨਹੀਂ ਹਾਮੀ ਭਰਦੀ ਪਈ ਸੀ।
ਹਾਂ ਹਾਂ।
ਬਸ ਸਵੇਰੇ ਧੁੱਪ, ਸਵੇਰੇ ਜਗ੍ਹਾ 'ਚ ਲੈ ਗਏ ਨਾ ਸਵੇਰੇ।
ਬਾਕੀ ਭਾਈ ਜਿਵੇਂ ਹੁਣ ਤੁਸੀਂ ਸਾਡਾ ਸਾਥ ਦੇ ਰਹੇ ਨਾ, ਠੀਕ ਹੈ, ਤੇ ਇੱਦਾਂ ਹੀ ਤੁਸੀਂ ਸਾਡਾ ਸਾਥ ਦਿੰਦੇ ਰਹੋ, ਵੀਡੀਓ ਸ਼ੇਅਰ ਕਰਦੇ ਰਹੋ, ਲਾਈਕ ਕਰਦੇ ਰਹੋ ਅਤੇ ਕਮੈਂਟ ਕਰਦੇ ਰਹੋ, ਹੈ ਨਾ। ਵੱਧ ਤੋਂ ਵੱਧ ਵੀਡੀਓ ਯਾਨੀ ਕਿ ਸ਼ੇਅਰ ਕਰਿਆ ਕਰੋ ਮੇਰੇ ਭੈਣ ਭਰਾ ਸਾਰੇ, ਹੈ ਨਾ, ਅਤੇ ਤਾਂ ਕਿ ਵੀ ਸਾਨੂੰ ਕਿਸੇ ਤੋਂ ਵੀ ਕੋਈ ਹੈਲਪ ਲੈਣ ਦੀ ਲੋੜ ਨਾ ਪਵੇ, ਅਸੀਂ ਖੁਦ ਆਪਣੀ ਹੈਲਪ ਆਪ ਕਰ ਸਕੀਏ, ਹੈ ਨਾ, ਅਤੇ ਜਾਂ ਕਿਸੇ ਦੀ ਅਸੀਂ ਹੈਲਪ ਕਰ ਸਕੀਏ।
ਮੈਂ ਕੀ ਕਹਿ ਰਹੀ ਹਾਂ ਮੈਂ ਕਰ ਸਕੀਏ, ਐਨਾ ਜੋਗਾ ਕਰੀ ਮੰਗੀ
ਕਿਉਂਕਿ ਪਤਾ ਕੀ ਗੱਲ ਆ, ਮੈਂ ਖਾਸ ਕਰਕੇ ਮੇਰੇ ਦਿਲ 'ਚ ਇਹੀ ਹੁੰਦਾ ਗਾ ਵੀ ਮੈਨੂੰ ਇੰਨਾ ਹੀ ਜੋਗਾ ਮਹਾਰਾਜ ਕਰ ਦੇ, ਮੈਂ ਕਿਸੇ ਦਾ ਹੈਲਪ ਕਰ ਸਕਾਂ, ਹੈ ਨਾ। ਅੱਜ ਮੈਂ ਖੁਦ ਹੈਲਪ ਲੈਣ ਦੀ ਕਗਾਰ 'ਤੇ, ਹੈ ਨਾ, ਅਤੇ ਵੀ ਮੈਨੂੰ ਇੰਨੇ ਜੋਗਾ ਮਹਾਰਾਜ ਕਰ ਦੇ, ਉਹ ਤੁਹਾਡੇ ਸਾਥ ਨਾਲ ਕਰ ਸਕਦਾ ਮਹਾਰਾਜ, ਹੈ ਨਾ। ਅਤੇ ਜਿਹੜੇ ਜਾਣੀ ਕਿ ਸੰਗਤ ਕਹਿ ਲਓ, ਜੋ ਭੈਣ ਭਰਾ ਕਹਿ ਲਓ, ਹੈ ਨਾ, ਜੁੜੇ ਆ, ਰੱਬ ਰੂਪੀ ਰੂਹਾਂ ਜੁੜੀਆਂ ਸਾਡੇ ਨਾਲ, ਅਤੇ ਉਹਨਾਂ ਵਿੱਚ ਹੀ ਰੱਬ ਵੱਸਦਾ, ਇਨਸਾਨ ਦੇ ਅੰਦਰ ਹੀ ਆ ਰੱਬ, ਠੀਕ ਹੈ, ਅਤੇ ਬਾਹਰ ਤਾਂ ਹੈ ਨਹੀਂ ਗਾ, ਠੀਕ ਹੈ।
ਨਾ ਪਤਾ ਤੇ ਲੈ ਕੇ ਜਾਓਗੇ ਜਗ੍ਹਾ 'ਚ ਮਾਘੀ ਹੈ।
ਹੈਂ ਜਗ੍ਹਾ 'ਚ ਲੈ ਜੂੰਗਾ, ਪ੍ਰਸ਼ਾਦ ਖਵਾ ਕੇ ਲਿਆਉਂ ਤੈਨੂੰ, ਗਰਮ ਗਰਮ ਮੋਟੇ ਮੋਟੇ ਆਟੇ ਦਾ।
ਹਾਂ, ਆਟੇ ਦਾ ਪ੍ਰਸ਼ਾਦ। ਪਿਛਲੀ ਵਾਰੀ ਤੇ ਉਹ ਨਹੀਂ ਬਣੇ ਸੀ ਪਕੌੜੇ ਸ਼ਾਇਦ, ਜਦੋਂ ਅਸੀਂ ਉੱਥੇ ਬਹਿ ਕੇ ਖਾਦੇ ਸੀ ਕਤਲੇ ਵਾਲੀ ਜੀ।
ਉਹਦਾ ਕਕਲੇ ਵਾਲੀ 'ਤੇ ਸੀ, ਕਕਲੇ ਵਾਲੀ ਸੀ ਉਹਦਾ। ਹਾਂ,
ਐਤਕੀ ਕੋਈ ਉਹਦਾ ਰੋਲਾ ਰੱਪਾ ਜਿਹਾ ਨਹੀਂ ਹੈ, ਮਤਲਬ ਕੋਈ ਵੀਡੀਓ ਵਾਡੀਓ ਨਹੀਂ ਪਾਈ ਕਿਸੇ ਨੇ।
ਕਾਹਦੀ?
ਨਹੀਂ ਤੇ ਪਿਛਲੀ ਵਾਰੀ ਆਕਾਸ਼ ਨੇ ਪਾਈ ਸੀ।
ਕੋਈ ਗੱਲ ਨਹੀਂ, ਵੇਖ ਲਾਂਗੇ, ਪੈ ਜੀ ਪਾ ਦੂਗਾ ਆਕਾਸ਼।
ਜਿਵੇਂ ਮੇਲੇ ਤੇ ਆਪਣੇ ਵੀਡੀਓ ਪਹਿਲੇ ਹੀ ਸਟਾਰਟਿੰਗ ਹੁੰਦੀ ਹੈ।
ਉਹ ਆਏ ਨਾ ਕਕਲੇ ਦਾ ਜਿਹੜਾ ਉਹ ਮੇਲਾ ਹੁੰਦਾ ਨਾ, ਦੂਜਾ ਬਾਹਲਾ ਹੁੰਦਾ ਉੱਧਰ ਕੱਕੜੇ ਦਾ, ਉਹ ਕੱਕੜੇ ਦੇ ਮੇਲੇ ਦੀਆਂ ਪਾਉਂਦਾ ਹੁੰਦਾ, ਕੱਕੜੇ ਦਾ ਮੇਲਾ ਬਾਹਲਾ ਹੁੰਦਾ ਦੋਨਾਂ ਜਗ੍ਹਾ 'ਚ ਹੀ, ਅਤੇ ਉਹਦਾ ਹੁੰਦਾ।
ਕਿੱਧਰ? ਉਧਰ ਵੀ ਨਹੀਂ, ਉਧਰ ਹਾਂ ਉਧਰ ਨਹੀਂ। ਪਿਛਲੀ ਵਾਰੀ ਇਹ ਇੱਧਰ ਦੀਆਂ ਵੀ ਪਾਈਆਂ ਸੀ, ਮੈਨੂੰ ਇੰਨਾ ਪਤਾ ਹੈ। ਮੇਰੇ ਤੇ ਇੱਥੇ ਨਾ ਟੋਪੀ ਪਾ ਕੇ ਨਾ ਵਾਲ ਖਿੱਚੇ ਗਏ, ਪੀੜ ਬੜੀ ਹੁੰਦੀ।
ਹੁਣ ਸਾਰੇ ਭੈਣ ਭਰਾ ਆਪਣੀ ਸਪੋਰਟ ਫੁੱਲ ਕਰ ਰਹੇ ਆ, ਹੈ ਨਾ, ਇੱਦਾਂ ਹੀ ਜੇ ਸਪੋਰਟ ਕਰੀ ਜਾਣ, ਠੀਕ ਹੈ, ਅਤੇ ਮੈਂ ਕਹਿੰਦਾ ਆਪਣੀ ਜ਼ਿੰਦਗੀ ਬਦਲ ਜੇ।
ਮੈਨੂੰ ਇਹ ਚੀਜ਼ ਨਹੀਂ ਸਮਝ ਆ ਰਹੀ ਕਿ ਟਾਈਟਲ ਕਰਕੇ ਹੈਗੀ ਕਿ ਕਿਸ ਚੀਜ਼ ਕਰਕੇ ਹੈ। ਕੁਝ ਤੇ ਫਰਕ ਹੈਗਾ ਹੈਗਾ ਇਹ ਚੀਜ਼ ਦਾ ਵੀ ਫਰਕ ਪੈਂਦਾ ਏ। ਸ਼ੇਅਰ ਤੇ ਜਿਹੜੀ ਹੁੰਦੀ ਹੁੰਦੀ ਹੈ ਹੁੰਦੀ ਹੈ, ਸ਼ੇਅਰ ਤੇ ਸਾਰੇ ਹੀ ਕਰਦੇ ਨੇ ਜਦੋਂ ਵੀਡੀਓ ਦੇਖਦੇ ਨੇ, ਹਨਾ, ਪਰ ਇਹ ਕੁਝ ਟਾਈਟਲ ਦਾ ਵੀ ਫਰਕ ਪੈਂਦਾ।
ਹਾਂ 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 ਹਾਂ। ਅਤੇ ਇੱਕ ਹਾਈਪ ਕਮੈਂਟ ਸੈਕਸ਼ਨ ਦੇ ਵਿੱਚ ਹਾਈਪ ਦਾ ਬਟਨ ਆਉਂਦਾ ਗਾ, ਹਾਈਪ ਜ਼ਰੂਰ ਦਬਾ ਦਿਆ ਕਰੋ, ਕਿਉਂਕਿ ਸ਼ੇਅਰ ਹੋ ਜਾਂਦੀ ਉਹਦੇ ਨਾਲ, ਠੀਕ ਹੈ ਜੀ। ਹਾਈਪ ਕਰ ਦਿਆ ਕਰੋ ਵੀਡੀਓ, ਅਤੇ ਉਹਦਾ ਕੋਈ ਨੁਕਸਾਨ ਨਹੀਂ ਗਾ, ਵੀਡੀਓ ਸ਼ੇਅਰ ਹੀ ਹੁੰਦੀ ਅੱਗੇ, ਠੀਕ ਹੈ ਜੀ। ਅਤੇ ਲਾਈਕ ਵੀ ਕਰ ਦਿਆ ਕਰੋ, ਲਾਈਕ ਕਰਨਾ, ਜਿੰਨੀ ਲਾਈਕ ਕਰਾਂਗੇ ਉਹਦੇ ਨਾਲ ਵੀ ਫਰਕ ਪੈਂਦਾ ਗਾ ਵੀਡੀਓ ਨੂੰ, ਅਤੇ ਤਾਂ ਕਰਕੇ ਸਾਡੀ ਮਦਦ ਹੋ ਸਕੇ ਤੁਹਾਡੇ ਜ਼ਰੀਏ, ਹੈ ਨਾ। ਬਸ ਇਹੀ ਮਦਦ ਦੀ ਸਾਨੂੰ ਲੋੜ ਆ, ਹੋਰ ਕੋਈ ਮਦਦ ਦੀ ਲੋੜ ਨਹੀਂ, ਹੈ ਨਾ। ਅਤੇ ਚਲੋ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ ਮਿਲਦੇ ਹਾਂ, ਵੇਖਦੇ ਹਾਂ ਆਪਾਂ ਮਾਘੀ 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 ਕਿੱਥੋਂ ਦੀ ਵੇਖਦੇ ਹਾਂ ਅਤੇ ਇਹ ਤੁਹਾਨੂੰ ਦਿਖਾਵਾਂਗੇ, ਹੈ ਨਾ।
ਮੈਂ ਕੀ ਕਹਿ ਅੱਜ ਠੰਡ ਠੰਡ ਦਾ ਵਲੋਗ ਅੰਦਰ ਹੀ ਬਣ ਮੁਕਤਸਰ ਦੀ ਨਾ? ਮੁਕਤਸਰ ਦੀ ਹੁੰਦੀ ਹੈ, ਮੁਕਤਸਰ ਦੀ ਹੁੰਦੀ ਹੈ।
ਤਖਤੂਪੁਰੇ ਵੀ ਲੱਗਦਾ ਹੈ ਤਾਂ।
ਉਹ ਤਾਂ ਲੱਗਦਾ ਏ।
ਅਤੇ ਠੀਕ ਹੈ, ਅਤੇ ਹਾਂ, ਉੱਥੇ ਦੀ ਮਾਘੀ ਵਾਲੇ ਦਿਨ ਉਹ ਕੀਤਾ ਸੀਗਾ, ਬੇਦਾਵਾ ਉੱਥੇ ਪਾੜਿਆ ਸੀਗਾ,
ਮੇਨ ਤਾਂ ਉੱਥੇ ਦੀ ਮਨਾਈ ਜਾਂਦੀ ਹੈ। ਕਿੱਥੇ?
40 ਮੁਕਤਿਆਂ ਨੂੰ ਮੁਕਤ ਕੀਤਾ ਸੀਗਾ, ਹੈ ਨਾ।
ਹਾਂ, 40 ਮੁਕਤੇ।
ਹਾਂ, ਅਤੇ ਬਾਕੀ ਇੱਦਾਂ ਹੀ ਸਾਡੀ ਵੀਡੀਓ ਨਾਲ ਬਣੇ ਰਹੋ ਸਾਰੇ, ਜਿੰਨੇ ਵੀ ਭੈਣ ਭਰਾ ਹੁਣ ਤੱਕ ਬਣੇ ਹੋਏ ਆ ਸਾਰੇ, ਅਤੇ ਜਿਹੜੇ ਨਵੇਂ ਜੁੜ ਰਹੇ ਆ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਆ ਕਰੋ। ਤੁਹਾਡੀ ਬਸ ਇਹੀ ਸਪੋਰਟ ਦੀ ਜ਼ਰੂਰਤ ਆ ਸਾਨੂੰ, ਬਸ ਇੰਨੀ ਸਪੋਰਟ ਜ਼ਰੂਰ ਕਰਿਆ ਕਰੋ। ਤਾਂ ਕੱਲ੍ਹ ਲਈ ਹੈਪੀ ਅੱਜ ਲਈ ਹੈਪੀ ਲੋਹੜੀ, ਕੱਲ੍ਹ ਲਈ ਹੈਪੀ ਮਾਘੀ, ਠੀਕ ਹੈ ਜੀ।
ਹਾਂ, ਜੱਗੂ ਤੂੰ ਹੈਂਡ ਵਾਸ਼ ਨਹੀਂ ਕੀਤੇ ਨਾ?
ਅਤੇ
ਮਕਰ ਸੰਕ੍ਰਾਂਤੀ।
Thank you, ਬਹੁਤ ਬਹੁਤ ਧੰਨਵਾਦ ਅਤੇ ਸਤਿ ਸ਼੍ਰੀ ਅਕਾਲ।